ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਾਲਾਂ ਤਾਂ ਹਰ ਘਰ ਦੇ ਵਿੱਚ ਬਣਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਹਰ ਘਰ ਵਿੱਚ ਕੋਈ ਨਾ ਕੋਈ ਦਾਲ ਦਾ ਸ਼ੌਕੀਨ ਹੁੰਦਾ ਹੀ ਹੈ। ਤੇ ਆਪਾਂ ਬਣਾਈ ਅੱਜ ਬਹੁਤ ਹੀ ਟੇਸਟੀ ਜੀ dal palak, ਜਿਹੜੀ ਖਾਣ ਵਿੱਚ ਇੰਨੀ ਜ਼ਿਆਦਾ ਵਧੀਆ ਬਣਦੀ ਹੈ, ਤਾਂ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਇਹਦੇ ਲਈ ਲਈਏ ਜੀ ਆਪਾਂ ਛੋਲਿਆਂ ਦੀ ਦਾਲ ਤੇ ਥੋੜ੍ਹੀ ਜਿਹੀ ਲਈ ਹੈ ਪੀਲੀ ਮੂੰਗੀ। ਇਹਨਾਂ ਨੂੰ ਆਪਾਂ ਅੱਧਾ ਘੰਟਾ ਪਹਿਲਾਂ ਹੀ ਭਿਉਂ ਕੇ ਰੱਖਤਾ ਸੀ ਤੇ ਕੁੱਕਰ ਦੇ ਵਿੱਚ ਪਾਇਆ ਜੀ ਆਪਾਂ ਡੇਢ ਗਲਾਸ ਪਾਣੀ, ਉਸ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਪਾਇਆ, ਤੇ ਇਹਦੇ ਵਿੱਚ ਆਪਾਂ ਦੋਨੇ ਦਾਲਾਂ ਪਾ ਲਈਆਂ। ਜਿਹੜੀ ਆਪਣੀ ਛੋਲਿਆਂ ਦੀ ਦਾਲ ਤੇ ਮੂੰਗੀ ਦੀ ਦਾਲ ਸੀ, ਇਹ ਮਿਕਸ ਕਰਕੇ ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਸੀ। ਤੁਸੀਂ ਚਾਹੋ ਤਾਂ ਪੀਲੀ ਮੂੰਗੀ ਦੀ ਥਾਂ ਤੇ ਇਹਦੇ ਵਿੱਚ ਹਰੀ ਮੂੰਗੀ ਪਾ ਸਕਦੇ ਹੋ, ਕਿਉਂਕਿ ਜਦੋਂ ਉਹਨੂੰ ਭਿਉਂ ਕੇ ਰੱਖੋਗੇ ਤਾਂ ਉਹਦਾ ਛਿਲਕਾ ਉਤਰ ਜਾਣਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਵਿੱਚ ਪਾਇਆ ਨਮਕ, ਉਹ ਤੁਸੀਂ ਜ਼ਰੂਰਤ ਅਨੁਸਾਰ ਪਾਉਣਾ। ਫੇਰ ਪਾਵਾਂਗੇ ਆਪਾਂ ਹਲਦੀ ਤੇ ਬਿਲਕੁਲ ਥੋੜ੍ਹਾ ਜਿਹਾ ਪਾਇਆ ਆਪਾਂ ਦੇਸੀ ਘਿਓ। ਇਹਦੀ ਥਾਂ ਤੇ ਤੁਸੀਂ ਕੋਈ ਵੀ ਕਿਚਨ ਆਇਲ ਵੀ ਯੂਜ਼ ਕਰ ਸਕਦੇ ਹੋ। ਇਹ ਆਪਾਂ ਇਸ ਲਈ ਪਾਇਆ ਤਾਂ ਕਿ ਦਾਲ ਦਾ ਪਾਣੀ ਵਗੈਰਾ ਕਈ ਵਾਰੀ ਢੱਕਣ ਵਿੱਚੋਂ ਬਾਹਰ ਆ ਜਾਂਦਾ, ਤਾਂ ਇਹਦੇ ਨਾਲ ਬਿਲਕੁਲ ਨਹੀਂ ਆਉਂਦਾ। ਇਹ ਤੁਸੀਂ ਕਿਸੇ ਵੀ ਦਾਲ ਵਿੱਚ ਜਦੋਂ ਬਣਾਉਣੀ ਹੋਵੇ ਤਾਂ ਉਹਦੇ ਵਿੱਚ ਘਿਓ ਜਾਂ ਥੋੜ੍ਹਾ ਜਿਹਾ ਤੇਲ ਜ਼ਰੂਰ ਪਾ ਦਿਆ ਕਰੋ। ਫਿਰ ਆਪਾਂ ਕੱਟ ਲਿਆ ਜੀ ਇਹਦੇ ਲਈ ਪਾਲਕ ਤੇ ਇਹਨੂੰ ਹੁਣ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਚਾਹੇ ਤੁਸੀਂ ਪਹਿਲਾਂ ਧੋ ਲੈਣਾ, ਇਹ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਜੀ ਇੱਕ ਲਿਆ ਪੈਨ, ਜਿਹਦੇ ਵਿੱਚ ਇੱਕ ਡੇਢ ਗਲਾਸ ਪਾਇਆ ਪਾਣੀ ਦਾ ਤੇ ਵਿੱਚ ਪਾਇਆ ਪਾਲਕ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਦੋਂ ਇਹ ਉਬਾਲੇ ਲੈਣ ਲੱਗ ਗਿਆ ਤਾਂ ਇੱਥੋਂ ਤੁਸੀਂ ਉਹਨੂੰ ਤਿੰਨ ਤੋਂ ਚਾਰ ਮਿੰਟ ਲਗਾਤਾਰ ਪਕਾਈ ਜਾਣਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਇਹ ਪੱਕ ਗਿਆ, ਇਹਨੂੰ ਉਤਾਰ ਕੇ ਇੱਕ ਸਾਈਡ ਤੇ ਰੱਖ ਦਿਓ। ਫਿਰ ਆਪਾਂ ਇਹਦੇ ਲਈ ਕੱਟਾਂਗੇ ਜੀ ਤੜਕਾ, ਜਿਹਦੇ ਵਿੱਚ ਆਪਾਂ ਲਏ ਆ ਦੋ ਤਿੰਨ ਪਿਆਜ਼, ਅਦਰਕ, ਲਸਣ, ਹਰੀ ਮਿਰਚ। ਤੜਕੇ ਵਿੱਚ ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਨਾ ਹੋਵੇ ਤਾਂ ਤੁਸੀਂ ਉਹਨੂੰ ਸਕਿੱਪ ਕਰ ਦਿਓ। ਉਸ ਤੋਂ ਬਾਅਦ ਜੀ ਆਪਾਂ ਲਿਆ ਉਬਾਲਿਆ ਹੋਇਆ ਪਾਲਕ ਤੇ ਇਹਨੂੰ ਆਪਾਂ ਕਿਸੇ ਵੀ ਛਲਨੀ ਰਾਹੀਂ ਛਾਣ ਲਾਂਗੇ। ਪਾਣੀ ਨੂੰ ਇੱਕ ਸਾਈਡ ਤੇ ਕਰ ਦਾਂਗੇ ਤੇ ਪਾਲਕ ਨੂੰ ਇੱਕ ਸਾਈਡ ਤੇ, ਕਿਉਂਕਿ ਜਿਹੜਾ ਇਹਦਾ ਪਾਣੀ ਹੈ ਉਹ ਤੁਸੀਂ ਬਿਲਕੁਲ ਵੀ ਵੇਸਟ ਨਹੀਂ ਕਰਨਾ, ਉਹ ਆਪਣੇ ਬਹੁਤ ਹੀ ਵਰਤੋਂ ਵਿੱਚ ਆਊਗਾ। ਉਸ ਤੋਂ ਬਾਅਦ ਲੈ ਲਈ ਜੀ ਆਪਾਂ ਇੱਕ ਕੜਾਈ ਤੇ ਜਿਹਦੇ ਵਿੱਚ ਅੱਧੀ ਕੜਛੀ ਪਾਵਾਂਗੇ ਸਰ੍ਹੋਂ ਦੀ ਤੇਲ ਦੀ। ਤੇਲ ਨੂੰ ਤੁਸੀਂ ਚੰਗੀ ਤਰ੍ਹਾਂ ਇੱਥੇ ਗਰਮ ਕਰ ਲਿਓ। ਚਾਹੋ ਤਾਂ ਤੁਸੀਂ ਇੱਥੇ ਸਾਰਾ ਦੇਸੀ ਘਿਓ ਵੀ ਵਰਤ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼, ਇਹਨੂੰ ਆਪਾਂ ਹੌਲੀ ਹੌਲੀ ਪਕਾਵਾਂਗੇ। ਵਿੱਚ ਪਾਵਾਂਗੇ ਤਿੰਨ ਚਾਰ ਹਰੀਆਂ ਮਿਰਚਾਂ। ਆਪਾਂ ਤੜਕਾ ਇਸ ਹਿਸਾਬ ਨਾਲ ਲਗਾ ਰਹੇ ਹਾਂ ਕਿਉਂਕਿ ਦਾਲ ਦਾ ਟੇਸਟ ਹੈ ਜਿਹੜਾ ਇਹਦੇ ਹਿਸਾਬ ਨਾਲ ਬੜਾ ਹੀ ਵਧੀਆ ਆਉਂਦਾ। ਤੇ ਬਾਕੀ ਜਿਹੜੇ ਚੀਜ਼ ਨੂੰ ਅੱਗੇ ਪਿੱਛੇ ਭੁੰਨਦੇ ਆ ਉਹ ਤੁਹਾਡੀ ਮਰਜ਼ੀ, ਕਿਉਂਕਿ ਕਈ ਹੈ ਜਿਹੜੇ ਅਦਰਕ ਲਸਣ ਪਹਿਲਾਂ ਭੁੰਨ ਲੈਂਦੇ ਆ, ਆਪਾਂ ਇਹਦੇ ਵਿਚਕਾਰ ਰੱਖ ਕੇ ਪਕਾਵਾਂਗੇ, ਕਿਉਂਕਿ ਜਿਹੜਾ ਬਾਅਦ ਵਿੱਚ ਇਹਦਾ ਟੇਸਟ ਆਉਂਦਾ ਨਾਲ ਨਾਲ ਬੜਾ ਹੀ ਵਧੀਆ ਆਉਂਦਾ। ਗੈਸ ਦੀ ਬਿਲਕੁਲ ਸਲੋ ਫਲੇਮ ਤੇ ਆਪਾਂ ਤਿੰਨ ਤੋਂ ਚਾਰ ਮਿੰਟ ਤੱਕ ਇਹਨੂੰ ਹੌਲੀ ਹੌਲੀ ਪਕਾਵਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸੁੱਕੇ ਮਸਾਲੇ, ਸਿੰਪਲ ਮਸਾਲਾ, ਧਨੀਆ ਪਾਊਡਰ, ਹਲਦੀ, ਨਮਕ, ਰੰਗ ਵਾਲੀ ਮਿਰਚ, ਸਾਰੀਆਂ ਚੀਜ਼ਾਂ ਤੁਸੀਂ ਪਾ ਦਿਓ। ਪਰ ਜਿਹੜਾ ਨਮਕ ਹੈ ਉਹ ਤੁਸੀਂ ਦੇਖ ਕੇ ਪਾਉਣਾ, ਕਿਉਂਕਿ ਪਹਿਲਾਂ ਵੀ ਤੁਸੀਂ ਦਾਲ ਵਿੱਚ ਪਾਇਆ ਸੀ। ਉਸ ਤੋਂ ਬਾਅਦ ਬਿਲਕੁਲ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਪਾਲਕ ਵਾਲਾ ਪਾਣੀ। ਹਾਂਜੀ, ਉਹ ਪਾਣੀ ਆਪਾਂ ਹੁਣ ਵਰਤਾਂਗੇ। ਜਦੋਂ ਹੀ ਇਹ ਪੱਕਣ ਲੱਗ ਜੂਗਾ ਤਾਂ ਇਹਦੀ ਬੜੀ ਸੋਹਣੀ ਖੁਸ਼ਬੂ ਹੈ ਜਿਹੜੀ ਉਹ ਆਉਣ ਲੱਗ ਜੂਗੀ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਲਈ ਪਕਾਵਾਂਗੇ। ਤੇ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਜਿਹੇ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਸਰਦੀ ਵਿੱਚ ਇਸ ਤਰ੍ਹਾਂ ਦੀ ਦਾਲ ਦਾ ਜਿਹੜਾ ਆਨੰਦ ਲੈ ਸਕਣ। ਉਸ ਤੋਂ ਬਾਅਦ ਜੀ ਆਪਾਂ ਪਾਈਏ ਟਮਾਟਰਾਂ ਦੀ ਪਿਉਰੀ। ਦੋ ਟਮਾਟਰਾਂ ਨੂੰ ਤੁਸੀਂ ਚਾਹੇ ਦਰਦਰਾ ਪੀਸ ਲਿਓ ਤੇ ਚਾਹੇ ਇਹਦੀ ਪਿਉਰੀ ਤਿਆਰ ਕਰ ਲਿਓ, ਉਹ ਤੁਹਾਡੀ ਮਰਜ਼ੀ। ਉਸ ਤੋਂ ਬਾਅਦ ਇਹਨੂੰ ਕਰਾਂਗੇ ਮਿਕਸ। ਇਹਦੇ ਵਿੱਚ ਪਾਣੀ ਦੀ ਜ਼ਰੂਰਤ ਹੈ, ਪਰ ਜਿੰਨਾ ਵੀ ਤੁਸੀਂ ਇਹਦੇ ਵਿੱਚ ਪਾਣੀ ਵਰਤੋਗੇ ਸਾਰਾ ਹੀ ਤੁਸੀਂ ਦਾਲ ਵਾਲਾ ਵਰਤਣਾ। ਤਾਂ ਆਪਾਂ ਉਹੀ ਜਿਹੜਾ ਚੌਪਰ ਸੀਗਾ ਉਹਨੂੰ ਧੋ ਕੇ ਵਿੱਚ ਪਾਤਾ। ਫਿਰ ਚਾਰ ਪੰਜ ਮਿੰਟ ਲਈ ਇੱਥੇ ਤੁਸੀਂ ਲਗਾਤਾਰ ਪਕਾਉਣਾ। ਜਿਹੜਾ ਸਾਰਾ ਪਾਣੀ ਵੀ ਦੇਖੋ ਵਿੱਚ ਹੀ ਸੋਖ ਗਿਆ ਤੇ ਉਸ ਤੋਂ ਬਾਅਦ ਜੀ ਇਹਦਾ ਜਿਹੜਾ ਕਲਰ ਹੈ ਉਹ ਮਸਾਲੇ ਦਾ ਬੜਾ ਹੀ ਵਧੀਆ ਆਇਆ। ਤੇ ਫਿਰ ਵਿੱਚ ਮਿਕਸ ਕਰਤੀ ਜੀ ਆਪਣੀ ਦਾਲ। ਦਾਲ ਵੀ ਜ਼ਿਆਦਾ ਪਾਣੀ ਵਾਲੀ ਆਪਾਂ ਨਹੀਂ ਬਣਾਈ ਸੀ, ਕਿਉਂਕਿ ਪਾਣੀ ਬੜਾ ਹੀ ਘੱਟ ਪਾਇਆ ਸੀ, ਕਿਉਂਕਿ ਆਪਾਂ ਨੂੰ ਪਤਾ ਸੀ ਆਪਾਂ ਇਹਦੇ ਵਿੱਚ ਪਾਲਕ ਵਾਲਾ ਪਾਣੀ ਜਿਹੜਾ ਯੂਜ਼ ਕਰਾਂਗੇ। ਜਿਸ ਤਰ੍ਹਾਂ ਦੀ ਤੁਹਾਡੇ ਘਰ ਦੇ ਵਿੱਚ ਦਾਲ ਖਾਂਦੇ ਐ, ਸਖਤ ਪਤਲੀ, ਤੁਸੀਂ ਉਸ ਤਰੀਕੇ ਦੀ ਇਹਨੂੰ ਰੱਖ ਲਿਓ, ਓਨਾ ਕੁ ਤੁਸੀਂ ਪਾਣੀ ਇਹਦੇ ਵਿੱਚ ਵਰਤ ਲਿਓ। ਨਾਲ ਹੀ ਨਾਲ ਇਹ ਪੱਕੀ ਜਾਊਗੀ। ਉਸ ਤੋਂ ਬਾਅਦ ਜੀ ਵਿੱਚ ਪਾਇਓ ਇਹਦੇ ਤਿਆਰ ਹੋਇਆ ਪਾਲਕ। ਜਦੋਂ ਇਹਨੂੰ ਤੁਸੀਂ ਮਿਕਸ ਕਰੋਗੇ ਤਾਂ ਇਹਦਾ ਇੱਕ ਅਲੱਗ ਜਿਹਾ ਹੀ ਕਲਰ ਆਊਗਾ ਤੇ ਦੇਖਣ ਵਿੱਚ ਜਿੰਨੀ ਜ਼ਿਆਦਾ ਇਹ ਸੋਹਣੀ ਲੱਗੂਗੀ ਤੇ ਖਾਣ ਵਿੱਚ ਇਹ ਓਨੀ ਜ਼ਿਆਦਾ ਟੇਸਟੀ ਹੋਊਗੀ। ਪਰ ਹਜੇ ਜਿਹੜਾ ਇਹਦਾ ਤੜਕਾ ਉਹ ਖਤਮ ਨਹੀਂ ਹੋਇਆ। ਇਹਨੂੰ ਆਪਾਂ ਇੱਕ ਹਲਕਾ ਜਿਹਾ ਤੜਕਾ ਹੋਰ ਲਗਾਵਾਂਗੇ, ਜਿਹੜਾ ਕਿ ਇਹਦੇ ਟੇਸਟ ਨੂੰ ਕਈ ਗੁਣਾ ਵਧਾ ਦੂਗਾ। ਤੇ ਫਿਰ ਲਿਆ ਜੀ ਆਪਾਂ ਚਮਚਾ ਭਰ ਕੇ ਦੇਸੀ ਘਿਓ ਦਾ ਤੇ ਉਹਨੂੰ ਪਾਇਆ ਪੈਨ 'ਚ ਤੇ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਫਿਰ ਉਹਦੇ ਵਿੱਚ ਹਲਕਾ ਜਿਹਾ ਭੁੰਨਾਂਗੇ ਆਪਾਂ ਜੀਰਾ ਤੇ ਫਿਰ ਦੋ ਤਿੰਨ ਪਾਵਾਂਗੇ ਜੀ ਸੁੱਕੀਆਂ ਲਾਲ ਮਿਰਚਾਂ, ਕਿਉਂਕਿ ਉਹਦੇ ਨਾਲ ਜਿਹੜਾ ਦਾਲ ਦਾ ਕਲਰ ਹੈ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਜੀ ਉਹਦੇ ਵਿੱਚ ਪਾਵਾਂਗੇ ਆਪਾਂ ਤੇਜ ਪੱਤੇ ਤੇ ਇਹਦੇ ਨਾਲ ਇਹਦਾ ਸਵਾਦ ਵਧੀਆ ਆਉਂਦਾ। ਸਾਰਿਆਂ ਨੂੰ ਮਿਕਸ ਕਰਕੇ ਹਲਕਾ ਜਿਹਾ ਪਕਾ ਲਾਂਗੇ। ਗੈਸ ਇੱਥੇ ਆਪਾਂ ਬੰਦ ਕੀਤੀ ਹੋਈ ਹੈ, ਕਿਉਂਕਿ ਜਦੋਂ ਤੁਸੀਂ ਘਿਓ ਗਰਮ ਕਰਕੇ ਜੀਰਾ ਭੁੰਨ ਲਿਆ ਤਾਂ ਗੈਸ ਨੂੰ ਉਸੇ ਟਾਈਮ ਹੀ ਬੰਦ ਕਰ ਦਿਓ। ਦੂਸਰੇ ਸਮਾਨ ਨੇ ਤਾਂ ਐਸੇ ਤਰ੍ਹਾਂ ਹੀ ਪੱਕ ਜਾਣਾ। ਫਿਰ ਆਪਾਂ ਇਹਨੂੰ ਕਰਾਂਗੇ ਜੀ ਦਾਲ ਦੇ ਵਿੱਚ ਮਿਕਸ।
ਤੇ ਆਪਣੀ ਦਾਲ ਹੈ ਜਿਹੜੀ ਹੁਣ ਹੋ ਗਈ ਜੀ ਤਿਆਰ। ਇਹਨੂੰ ਆਪਾਂ ਦੋ ਤੜਕੇ ਲਗਾਏ ਹੈ ਤੇ ਦੋਨਾਂ ਦੇ ਨਾਲ ਹੀ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਬਾਕੀ ਕਈ ਕਹਿ ਦਿੰਦੇ ਆ ਤੁਸੀਂ ਘਿਓ ਦੀ ਵਰਤੋਂ ਜ਼ਿਆਦਾ ਕਰਦੇ ਹੋ, ਬਈ ਸਰਦੀ ਦੇ ਵਿੱਚ ਦੇਸੀ ਘਿਓ ਨਹੀਂ ਖਾਧਾ ਤਾਂ ਫਿਰ ਆਪਾਂ ਕੀ ਖਾਧਾ, ਕਿਉਂਕਿ ਇਹ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਬਾਕੀ ਜਿਨ੍ਹਾਂ ਨੂੰ ਕਈਆਂ ਨੂੰ ਘਿਓ ਵਗੈਰਾ ਬੰਦ ਹੁੰਦਾ ਤਾਂ ਤੁਸੀਂ ਉਹ ਆਪਣੇ ਹਿਸਾਬ ਨਾਲ ਦੇਖ ਲਿਓ ਬਈ, ਤੇ ਆਪਣੀ ਫੈਮਿਲੀ ਵਿੱਚ ਖਾਂਦੇ ਆ ਤਾਂ ਆਪਾਂ ਉਸ ਹਿਸਾਬ ਨਾਲ ਤੜਕਾ ਲਗਾਇਆ। ਆਪਣੇ ਹੁਣ dal palak ਹੋ ਗਿਆ ਤਿਆਰ ਤੇ ਆਪਾਂ ਤੁਹਾਨੂੰ ਇਹਦਾ ਸਾਰਾ ਤਰੀਕਾ ਦੱਸਿਆ, ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਬਾਕੀ ਜਿਹੜੀ ਚੀਜ਼ ਤੁਹਾਨੂੰ ਚੰਗੀ ਨਾ ਲੱਗਿਆ ਕਰੇ ਉਹਨੂੰ ਸਕਿੱਪ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।